ਮੈਡਮ, ਅੱਜ ਨਗਰ ਨਿਗਮ ਵੱਲੋਂ ਜਿਹੜਾ ਕਿ ਮੁਹੱਲਾ ਸੁੰਦਰ ਨਗਰ ਦਾ ਦੌਰਾ ਕੀਤਾ ਗਿਆ ਵਾ, ਤਾਂ ਲੋਕਾਂ ਦੀ ਸਮੱਸਿਆ ਵੀ ਸੁਣੀ ਗਈ ਹੈ, ਤਾਂ ਕੀ ਕੀ ਕਮੀਆਂ ਪਾਈਆਂ ਗਈਆਂ ਤੇ ਕਿਸ ਤਰੀਕੇ ਨਾਲ ਇਹਦਾ ਹੱਲ ਕੀਤਾ ਜਾਊ?
ਨਗਰ ਨਿਗਮ ਦੀਆਂ ਪਿਛਲੇ ਕਈ ਦਿਨਾਂ ਤੋਂ ਇੱਥੇ ਡਾਇਰੀਆ ਦੀਆਂ ਪ੍ਰੋਬਲਮਸ ਆ ਰਹੀਆਂ ਹੈਗੀਆਂ, 3-4 ਦਿਨ ਹੋ ਗਏ ਆ ਔਰ ਬਹੁਤ ਸਾਰੇ ਸਿੱਕ ਲੋਕਾਂ ਨੇ ਰਿਪੋਰਟ ਵੀ ਕੀਤਾ ਹਸਪੀਟਲ ਔਰ ਨਗਰ ਨਿਗਮ ਦੀਆਂ ਬਹੁਤ ਸਾਰੀਆਂ ਟੀਮਾਂ ਵੀ ਲੱਗੀਆਂ ਹੋਈਆਂ ਇਹਨਾਂ ਏਰੀਆਜ਼ ਦੇ ਵਿੱਚ, ਤਾਂ ਚੈੱਕ ਕੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਪਾਣੀ ਦੀ ਸਪਲਾਈ ਅਸੀਂ ਬੰਦ ਕਰ ਦਿੱਤੀ ਹੈਗੀ ਆ, ਟੈਂਕਰਾਂ ਰਾਹੀਂ ਅਸੀਂ ਪਾਣੀ ਦੇ ਰਹੇ ਹੈਗੇ ਇੱਥੇ ਔਰ ਕਲੋਰੀਨੇਸ਼ਨ ਕਰਕੇ ਵਾਟਰ ਟੈਂਕ ਦਿੱਤਾ ਜਾ ਰਿਹਾ ਹੈਗਾ ਆ। ਹੈਲਥ ਦੀਆਂ ਟੀਮਸ ਇੱਥੇ ਲੱਗੀਆਂ ਹੋਈਆਂ ਆ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ, ਕਾਰਪੋਰੇਸ਼ਨ 'ਚ ਡਾਇਰੈਕਟ ਇੱਕ ਅਸੀਂ ਹੈਲਪਲਾਈਨ ਨੰਬਰ ਇਸ਼ੂ ਕਰ ਰਹੇ ਹਾਂ, ਉਹਦੇ ਤੇ ਕੰਪਲੇਂਟ ਕਰ ਸਕਦਾ ਹੈਗਾ।
ਪਰ ਮੈਡਮ, ਜੇ ਗੱਲ ਕਰੀਏ, ਅੱਧੇ ਲੋਕ ਕਹਿ ਰਹੇ ਪਾਣੀ ਦੀ ਕਰਕੇ ਪ੍ਰੋਬਲਮ ਨਹੀਂ ਕ੍ਰੀਏਟ ਹੋ ਰਹੀ ਹੈ, ਪਰ ਕੁਝ ਲੋਕ ਕਹਿ ਰਹੇ ਹੈ, ਕੀ ਲੱਗਦਾ ਕਿ?
ਪਾਣੀ ਦੀ ਦੇਖੋ, ਸੈਂਪਲਿੰਗ ਅਸੀਂ ਟਾਈਮ ਟੂ ਟਾਈਮ ਕਰਦੇ ਰਹੇ ਹਾਂ ਔਰ ਸੋ ਫਾਰ ਹੱਲੇ ਤੱਕ ਸਾਡੇ ਕੋਲ ਪਾਣੀ ਦੇ ਸੈਂਪਲਾਂ ਦੀ ਕੋਈ ਨੈਗੇਟਿਵ ਰਿਪੋਰਟ ਨਹੀਂ ਆਈ। ਮਤਲਬ ਸਾਰੇ ਰਿਪੋਰਟਾਂ ਜਿੰਨੀਆਂ ਅਸੀਂ ਲਈਆਂ, ਹੁਣ ਤੱਕ ਠੀਕ ਹੈ। ਅਸੀਂ ਹੋਰ ਸੈਂਪਲਿੰਗ ਹੁਣ ਕਰਵਾਈ ਹੈਗੀ ਆ ਔਰ ਉਹਦਾ ਰਿਜ਼ਲਟ ਆਉਣ ਤੇ ਪਤਾ ਲੱਗ ਜਾਏਗਾ। ਤਦ ਤੱਕ ਅਸੀਂ ਪਾਣੀ ਬੰਦ ਕੀਤਾ ਹੋਇਆ, ਪਰ ਟੈਂਕਰਾਂ ਰਾਹੀਂ ਪਾਣੀ ਇੱਥੇ ਜਾਰੀ ਰਹੇਗਾ।
ਖੋਸਲਾ ਸਾਹਿਬ, ਇਹ 2 ਤੇ 4 ਦਿਨ ਤੋਂ ਬਹੁਤ ਮਰੀਜ਼ ਆ ਰਹੇ ਡਾਇਰੀਆ ਦੇ, ਠੀਕ ਹੈ ਨਾ? ਕਾਰਪੋਰੇਸ਼ਨ ਤੇ ਚਲੋ ਹੈ ਹੀ ਆ ਜ਼ਿੰਮੇਵਾਰ। ਸਭ ਤੋਂ ਜ਼ਿੰਮੇਵਾਰ ਮੈਂ ਜਿਹੜੇ ਸਵੀਪਰ ਆ, ਜਿਹੜੇ ਉਹ 'ਚ ਲੱਗੇ ਪਏ ਆਪਣੇ ਸਮਾਜ ਦੇ ਬੰਦੇ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਮੈਂ ਗੁਨੇਗਾਰ ਮੰਨਦਾ ਵਾਂ, ਕਿਉਂਕਿ ਉਹ 4 ਕੁ ਮਹੀਨੇ ਬਾਅਦ ਹੜਤਾਲ ਕਰ ਦਿੰਦੇ ਆ, ਕੂੜੇ ਢੇਰ ਲੱਗ ਜਾਂਦੇ ਆ। ਹੁਣ ਪ੍ਰੋਪਰ ਕਲੀਅਰ ਨਹੀਂ ਹੋ ਰਿਹਾ ਵੀ ਬਿਮਾਰੀ ਫੈਲੀ ਕਿੱਥੋਂ ਆ, ਕੂੜੇ ਤੋਂ ਫੈਲੀ ਆ ਕਿ ਪਾਣੀ ਤੋਂ ਫੈਲੀ ਆ। ਪਾਣੀ ਦੇ ਸੈਂਪਲ ਜਾ ਚੁੱਕੇ ਆ। ਜੇ ਪਾਣੀ ਕਲੀਅਰ ਹੋ ਗਿਆ, ਫਿਰ ਤੇ ਕਲੀਅਰ ਆ ਵੀ ਕੂੜੇ ਤੋਂ ਫੈਲੀ ਆ। ਇਹਦੇ 'ਚ ਹੁਣ ਮੇਰੀ ਗੱਲ ਇਹ ਕਹਿਣ ਦਾ ਮਤਲਬ ਆ ਵੀ ਜੇ ਸਵੀਪਰ, ਸਫਾਈ ਕਰਮਚਾਰੀ ਸਾਰੇ ਹੜਤਾਲ ਕਰਦੇ ਆ, ਤੇ ਇਹਨਾਂ ਨੂੰ ਹੜਤਾਲ ਉਦੋਂ ਹੀ ਚੱਕਣੀ ਚਾਹੀਦੀ ਹੈ ਜਦੋਂ ਇਹਨਾਂ ਦੀਆਂ ਮੰਗਾਂ ਪੂਰੀਆਂ ਹੋ ਜਾਂਦੀਆਂ। ਇਹਨਾਂ ਨੇ ਡਰਾਮਾ ਫੜਿਆ ਪਿਆ ਵਾ, 6 ਮਹੀਨੇ ਦਾ ਹੜਤਾਲ, ਫੇਰ ਜੀ ਉਹ ਲੋਲੀਪੋਪ ਦੇ ਦਿੰਦੀ ਸਰਕਾਰ। ਕੂੜਾ ਫੇਰ ਵੀ ਇਹੀ ਚੱਕਦੇ ਆ, ਫੇਰ ਜਾਂ ਚੱਕਣ ਨਾ, ਤੁਹਾਨੂੰ ਚੱਕਣੇ ਪੈਣਾ, ਭਾਵੇਂ 10 ਦਿਨ ਦਾ ਇਕੱਠਾ ਹੋ ਜਾਵੇ। ਉਹਨਾਂ ਬਿਮਾਰ ਕੌਣ ਹੁੰਦਾ? ਸਾਡੇ ਲੋਕ। ਬਾਜ਼ਾਰਾਂ 'ਚ ਥੋੜ੍ਹਾ ਕੂੜੇ ਢੇਰ ਲੱਗੇ ਆ, ਇੱਥੇ ਕੂੜੇ ਦਾ ਢੇਰ ਲੱਗਾ ਵਾ, ਉਹ ਚੱਕਦੇ ਨਹੀਂ, ਪਹਾੜ ਬਣ ਜਾਂਦਾ ਕੂੜੇ ਦਾ। ਕੂੜੇ ਨਾਲ ਬਿਮਾਰੀ ਫੈਲੀ ਆ, ਜੋ ਸਾਡੀ ਸੋਚਣੀ ਆ।
ਜੇ ਗੱਲ ਕਰੀਏ ਹੈਲਥ ਡਿਪਾਰਟਮੈਂਟ ਵੱਲੋਂ, ਮਤਲਬ ਕਿ ਕਹਿ ਲਓ ਕਿ ਕਿਸ ਤਰੀਕੇ ਨਾਲ ਮਰੀਜ਼ਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ?
ਕੋਈ ਨਹੀਂ ਆ, ਕੱਲ੍ਹ ਤੋਂ ਬਸ ਜਦੋਂ ਜ਼ਿਆਦਾ ਰੌਲਾ ਪਿਆ ਵਾ ਉਦੋਂ ਆਏ ਆ, ਨਹੀਂ ਤੇ ਉੱਥੇ ਸਰਕਾਰੀ ਹਸਪੀਟਲ ਜਾਂਦੇ ਆ ਤੇ ਉਹ ਕਹਿੰਦੇ ਜੀ ਰੈਫਰ ਕਰਨਾ ਜੀ, ਐਵੇਂ ਕਹਿੰਦੇ ਕਿਡਨੀਆਂ 'ਚ ਪ੍ਰੋਬਲਮ ਆ ਜੀ। ਪਤਾ ਉਹਨਾਂ ਨੂੰ ਹੁੰਦਾ ਨਹੀਂ ਕੁੱਖ। ਲੱਖ ਲੱਖ, 1.5 ਲੱਖ ਤਨਖਾਹ ਲੈ ਰਹੇ ਐਮਬੀਬੀਐਸ ਡਾਕਟਰ, ਉਹਨਾਂ ਨੂੰ ਪਤਾ ਹੀ ਕੁਛ ਨਹੀਂ ਹੈਗਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਗੈਰ ਜ਼ਿੰਮੇਵਾਰ ਸਟਾਫ ਬੈਠਾ ਹੋਣ ਕਰਕੇ ਹਸਪੀਟਲ 'ਚ।
ਥੱਲੇ ਸਾਰਾ ਗੈਰ ਜ਼ਿੰਮੇਵਾਰ ਸਟਾਫ ਹੀ ਆ। ਪ੍ਰੋਪਰ ਡਾਕਟਰ ਤਾਂ ਆਂਦਾ, ਮਾੜਾ ਚੈੱਕ ਕਰਕੇ ਚਲ ਜਾਂਦਾ। ਉਹ ਖਰੇ ਪ੍ਰੈਕਟਿਸ ਤੇ ਡਾਕਟਰ ਵਾ, ਥੱਲੇ ਜਿਹੜੇ ਮੈਡਮਾਂ ਵਾ ਜਾਂ ਡਾਕਟਰ ਵਾ, ਉਹ ਚੈੱਕ ਕਰਦੇ ਆ ਜੀ, ਰੈਫਰ ਕਰ ਦਿਓ। ਜੇ ਉਲਟੀਆਂ ਤੇ ਟਾਇਲਟ ਦਾ ਇਲਾਜ ਹੈ ਨਹੀਂ ਸਰਕਾਰੀ ਹਸਪੀਟਲ, ਹੋਰ ਇਹਨਾਂ ਨੇ ਕੈਂਸਰ ਦਾ ਕਰਨਾ ਉੱਥੇ?
ਪਾਣੀ ਦੀ ਕੋਈ ਪ੍ਰੋਬਲਮ ਨਹੀਂ?
ਪਾਣੀ ਦੀ ਕੋਈ ਭਾਜੀ ਪ੍ਰੋਬਲਮ ਨਹੀਂ ਗੀ।
ਹਾਂਜੀ।
ਜਿਹੜੀ ਸਾਡੇ ਲਾਗੇ ਆ ਗੰਦਗੀ ਹੈ ਨਾ, ਕੂੜਾ ਸੁੱਟਦੇ ਲੋਕੀ, ਉਹਦਾ ਕਰਕੇ।
ਮਤਲਬ ਕਿ ਉਹਦੇ ਕਰਕੇ, ਪਾਣੀ ਕਰਕੇ ਨਹੀਂ ਪ੍ਰੋਬਲਮ ਹੈਗੀ?
ਪਾਣੀ ਦੀ ਕੋਈ ਨਹੀਂ ਗੀ ਪ੍ਰੋਬਲਮ।
ਪਾਣੀ ਬਿਲਕੁਲ ਸਹੀ ਆ ਰਿਹਾ ਵਾ?
ਪਾਣੀ ਬਿਲਕੁਲ ਸਹੀ ਹੈ ਜੀ।